ਸਰ, ਇੱਕ ਕੰਗਨਾ ਬੜੀ ਸੁਰਖੀਆਂ 'ਚ ਹੋਈ ਹੋਈ ਹੈ, ਜਿਹੜੀ ਹਿਮਾਚਲ ਪ੍ਰਦੇਸ਼ ਤੋਂ ਐਮਪੀ ਵੀ ਹੈ, ਚੰਡੀਗੜ੍ਹ ਏਅਰਪੋਰਟ ਤੇ ਜਿਹੜੀ ਕਾਫੀ ਇੱਕ ਚਪੇੜ ਦੀ ਚਰਚਾ ਹੋਈ ਹੋਈ ਹੈ, ਕੀ ਇਸ ਮਾਮਲੇ ਨੂੰ ਸਮਝਦੇ ਹੋ ਤੁਸੀਂ?
ਦੇਖੋ ਜੀ, ਮੈਨੂੰ ਬਾਹਲਾ ਮੈਂ ਉਹਦੀ ਨੌਲੇਜ ਨਹੀਂ ਰੱਖਦਾ, ਪਰ ਜਿੱਦਾਂ ਦੀ ਇੰਸੀਡੈਂਟ ਪਹਿਲਾਂ ਅਸੀਂ ਪੰਜਾਬ ਨੇ ਕਿਸਾਨ ਅੰਦੋਲਨ ਕੀਤਾ ਅਤੇ ਉਹ ਕਿਸੇ ਇੱਕ ਬੰਦੇ ਦੇ ਹੱਕ ਲਈ ਨਹੀਂ ਸੀ, ਉਹ ਸਾਰੇ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਸੀ ਅਤੇ ਸਾਰੇ ਇੰਡੀਆ ਦੇ ਕਿਸਾਨਾਂ ਦੇ ਹੱਕ ਲਈ ਸੀ। ਸੋ ਉਹਦੇ ਵਿੱਚ ਜਿਹੜੇ ਕੰਗਨਾ ਰਨੌਤ ਦੇ ਬਿਆਨ ਆਏ ਸੀਗੇ, ਉਹ ਉਦੋਂ ਸਾਰੇ ਪੰਜਾਬ ਨੂੰ ਗੁੱਸਾ ਵੀ ਆ ਉਸ ਚੀਜ਼ ਦਾ। ਪਰ I think ਜਿਹੜੀ ਉੱਥੇ ਏਅਰਪੋਰਟ ਦੇ ਵਿੱਚ ਇੰਸੀਡੈਂਟ ਹੋਇਆ, ਉਹ ਇਕੱਲਾ ਆਈ ਨਹੀਂ ਸੀ ਬਈ ਉਹਨੇ ਸਿੱਧਾ ਜਾ ਕੇ ਕੰਗਨਾ ਰਨੌਤ ਨੂੰ ਮਾਰਿਆ, ਪਰ ਉਦੋਂ ਪਹਿਲਾਂ ਕੋਈ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਆ, ਕੰਗਨਾ ਰਨੌਤ ਨੇ ਵੀ, ਜਿੰਨਾ ਕੁ ਮੈਂ ਸੁਣਿਆ ਵੀ ਕੰਗਨਾ ਰਨੌਤ ਨੇ ਵੀ ਉਹਨੂੰ ਕੁੜੀ ਨੂੰ ਕੁਛ ਕਿਹਾ, ਪਰ ਕੁੜੀ ਨੇ ਫਿਰ ਓਬਵੀਅਸਲੀ ਉਹਦੀ ਮਾਂ ਧਰਨੇ 'ਤੇ ਬੈਠੀ ਸੀ, ਸਾਡੇ ਵੀ ਬਾਪੂ ਬੇਬੇ ਸਾਰੇ ਆਪਣੇ ਪਿੰਡ ਵਾਲੇ ਧਰਨੇ 'ਤੇ ਬੈਠੇ ਹੋਏ ਸੀਗੇ, ਗੁੱਸਾ ਚੜ੍ਹ ਹੀ ਜਾਂਦਾ ਬਾਈ, ਫਿਰ ਉਹ ਅਗਲੀ ਨੇ ਕਰਤਾ। ਬਾਕੀ ਹੁਣ ਅਗਾਂਹ ਪ੍ਰਸ਼ਾਸਨ 'ਤੇ ਉਹਨਾਂ ਨੇ ਕੀ ਕਰਨਾ।
ਲੱਗਦਾ ਵੀ ਜਿੱਦਾਂ ਪੰਜਾਬ ਦੇ ਕੋਈ ਵਿਆਹ ਸ਼ਾਦੀ ਹੁੰਦਾ, ਨਵਿੰਦਰਾ ਭਾਜੀ ਜ਼ਰੂਰ ਆਉਂਦੀ ਹੈ, ਵੀ ਲੱਗਦਾ ਵੀ ਉਹਨਾਂ ਨੂੰ ਭਾਜੀ ਵਾਪਸ ਦਿੱਤੀ ਹੈ ਪੰਜਾਬ ਨੇ?
ਨਹੀਂ, ਇਹਦੇ 'ਚ ਭਾਜੀ ਵਾਲਾ ਕੋਈ ਚੱਕਰ ਨਹੀਂ ਹੈ ਜੀ। ਇਹ ਤਾਂ ਦੇਖੋ ਜਿਹੜਾ ਜੈਸਾ ਜੋ ਕਰੂਗਾ ਵੈਸਾ ਭਰੂਗਾ, ਇਹ ਲਾਈਫ ਦਾ ਇੱਕ ਦਸਤੂਰ ਆ। ਭਾਜੀ ਵਾਲਾ ਨਹੀਂ ਕੋਈ ਚੱਕਰ, ਉਹ ਵੀ ਸਾਰੇ ਜੇ ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਜਿੰਨੇ ਉਹ ਸਾਡੇ ਭਰਾ ਹੀ ਨੇ, ਇਹ ਕੋਈ ਭਾਜੀ ਵਾਲਾ ਚੱਕਰ ਨਹੀਂ ਗਾ। ਹਾਂ, ਇੱਕ ਇੰਡੀਵਿਜੂਅਲ ਬੰਦਾ ਜਿਹੜਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਅਗਰੈਸਿਵ ਬੋਲ ਰਿਹਾ ਸੀ, ਉਹਨੂੰ ਉਹੋ ਜਿਹੀ ਚੀਜ਼ ਮਿਲ ਗਈ।
ਅੱਛਾ, ਇੱਥੇ ਪਹੁੰਚੇ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ ਪਹੁੰਚ ਕੇ?
ਲੁਧਿਆਣੇ ਦਾ ਮੇਰਾ ਪਿਆਰ ਆ ਜੀ, ਮੈਂ ਪੜ੍ਹਿਆ ਇੱਥੇ ਆ, ਮੈਂ ਕਾਲਜ ਇੱਥੇ ਕੀਤਾ ਜੀ, ਖਾਲਸਾ ਕਾਲਜ, ਅਤੇ ਉਹਦੇ ਤੋਂ ਬਾਅਦ ਜਦੋਂ ਮੈਂ ਬਾਹਰ ਗਿਆ ਮੈਂ ਇੱਥੇ ਹੀ ਪੜ੍ਹਦਾ ਸੀਗਾ। So Ludhiana is always a beautiful city ਆ। ਹੁਣ ਜਿਹੜੀ ਸਾਊਥ ਸਿਟੀ ਆ, ਇਹ I think ਬਹੁਤ ਜ਼ਿਆਦਾ ਹੈਪਨਿੰਗ ਬਣ ਗਈ ਆ ਔਰ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਹੋ ਗਿਆ।
ਕਿਵੇਂ ਕਿਵੇਂ ਤੁਹਾਡਾ ਕੋਈ ਨਵਾਂ ਹੁਣ ਪ੍ਰੋਜੈਕਟ ਆ ਰਿਹਾ ਕਿਸ ਕੁਛ?
ਪ੍ਰੋਜੈਕਟ ਜੀ, ਮੈਂ ਹੁਣੀ ਐਲਬਮ ਰਿਲੀਜ਼ ਕੀਤੀ ਸੀ, ਹੁਣ ਇੰਡੀਆ ਆਇਆ ਅਤੇ ਜਦੋਂ ਵੀ ਮੈਂ ਇੰਡੀਆ ਆਉਂਦਾ ਮੈਂ ਗਾਣੇ ਦੇ ਕੇ ਜਾਂਦਾ ਜੀ ਹਮੇਸ਼ਾ, ਅਤੇ ਹੁਣ ਵੀ ਨਵੇਂ ਪ੍ਰੋਜੈਕਟ ਬਲੈਸਿੰਗ ਆਫ ਬੇਬੇ ਰਿਟਰਨ ਆ ਰਿਹਾ ਜੀ ਮੇਰਾ।